ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. ਤੇ ਆਪਾਂ ਫੇਰ ਕਰਦੇ ਹਾਂ ਆਪਦੇ ਕੰਮ ਦੀ ਤਿਆਰੀ। ਹੈਲੋ, ਗੁੱਡ ਮਾਰਨਿੰਗ ਬੋਲ ਦਿਆ ਕਰ ਕਦੇ। ਬਾਏ ਕਰਦੇ ਪਹਿਲਾਂ। ਸਤਿ ਸ੍ਰੀ ਅਕਾਲ ਬੁਲਾ।
ਹਾਈ ਗਾਇਸ, ਹੈਲੋ, ਸਤਿ ਸ੍ਰੀ ਅਕਾਲ।
ਹਾਂਜੀ, ਮੈਂ ਚੱਲਿਆ ਹੁਣ ਆਪਦਾ ਸਮਾਨ ਲੈਣ। ਤੇ ਇੱਕ ਗੱਲ ਹੋਰ ਹੋ ਗਈ, ਕੱਲ੍ਹ ਨਾ ਛੋਟੇ ਛੋਟੇ ਕਣੀਆਂ ਪਈਆਂ ਸੀ, ਯਾਨੀ ਕਿ ਮੀਂਹ ਆਏ ਥੋੜ੍ਹਾ ਜਿਹਾ, ਤੇ ਮੇਰੇ ਨਾਲ ਲੜਦੀ ਪਈ ਹੈ, ਕਹਿੰਦੀ ਤੂੰ ਦੱਸਿਆ ਹੀ ਕੋਈ ਨਹੀਂ। ਲੈ ਲੜ, ਚੰਗੀ ਤਰ੍ਹਾਂ ਲੜ।
ਮੈਨੂੰ ਵਿੱਚ ਜ਼ਰੂਰ ਲਿਆਉਣਾ ਹੁੰਦਾ ਇਹ ਗੱਲ ਕਹਿਣ ਵਾਸਤੇ ਕਿ ਵੀ ਇਹ ਇਸ ਤਰੀਕੇ ਕਹਿੰਦੀ, ਇਹ ਕਹਿੰਦੀ।
ਤੇ ਉਹ ਤੈਨੂੰ ਵਿੱਚ ਨਹੀਂ, ਹੋਰ ਕਿਹਨੂੰ ਲਿਆਵਾਂ?
ਹੋਰ ਕਿਹਨੂੰ ਲਿਆਵਾਂ?
ਹੋਰ ਕਿਹਨੂੰ ਦੱਸ ਤੂੰ, ਕੋਈ ਹੈ?
ਤੇਰੇ ਵਾਸਤੇ ਲਿਆਣੇ ਆ।
ਜੀ ਆਪਾਂ ਆ ਗਏ ਸਬਜ਼ੀ ਲੈਣ ਸਬਜ਼ੀ ਦੁਕਾਨ ਤੇ। ਅੱਜ ਥੋੜ੍ਹਾ ਲੇਟ ਹੋ ਗਿਆ ਮੈਂ। ਤੇ ਅੱਜ ਸਬਜ਼ੀ ਇਹਨਾਂ ਦੀ ਲਗਭਗ ਲੱਗ ਚੁੱਕੀ, ਪਰ ਆਪਣਾ ਸਮਾਨ ਤਾਂ ਮਿਲ ਹੀ ਜਾਊਗਾ। ਆਲੂ ਉਲੂ ਪਏ ਨੇ, ਸਾਰਾ ਕੁਝ, ਟਮਾਟਰ ਪਿਆ।
ਚਲੋ ਬਾਈ, ਹੁਣ ਤਾਂ ਹੀ ਜਾਂਦੇ ਕਿਤੇ। ਚਲੋ, ਅੰਦਰ ਵੜ ਗਏ ਅਸੀਂ ਤਾਂ। ਜੀ ਹੁਣ ਮੰਮੀ ਜੀ ਇੱਥੇ ਆਲੂ ਛਿਲਦੇ ਪਏ ਨੇ, ਜਿਹੜਾ ਕਿ ਹੁਣ ਰੋਜ਼ ਦਾ ਕੰਮ ਹੋ ਗਿਆ ਹੈ ਮੰਮੀ। ਮੈਂ ਕਿਹਾ ਹੁਣ ਆਲੂ ਛਿਲਦੇ ਪਏ, ਹੁਣ ਤਾਂ ਰੋਜ਼ ਦਾ ਕੰਮ ਹੋ ਜੂਗਾ, ਇਹ ਆਦਤ ਪੈ ਜੂਗੀ ਹੁਣ ਤਾਂ। ਪਹਿਲੇ ਛਿਲਦੇ ਸੀਗੇ, ਪਹਿਲੇ ਪੱਕੇ ਹੁੰਦੇ ਸੀ ਨਾ ਪਹਿਲੇ ਤਾਂ ਆਲੂ, ਹੁਣ ਨਹੀਂ ਹੈਗੇ। ਡੈਡੀ ਦੇ ਉੱਪਰ ਪਾਣੀ ਪਾਇਆ ਸੀ, ਹੁਣ ਪਤਾ ਹੀ ਨਹੀਂ ਚੱਲਦਾ, ਪਾਣੀ ਨਹੀਂ, ਸਾਰੀ ਸ਼ੈਂਪੂ ਡਾਲਦੇ ਪਿਆ।
ਕੁਛ ਤਾਂ ਹੋਇਆ ਹੈ, ਕੁਛ ਤਾਂ ਹੋਇਆ ਹੈ।
ਕੁਛ ਨਹੀਂ ਪਾਇਆ।
ਮੈਂ ਵਾਰੀ ਵਾਰੀ ਯਾਰ ਲਾਈ ਜਾਣਾ ਯਾਰ ਸ਼ੈਂਪੂ। ਸਿਰ ਤੇ ਸ਼ੈਂਪੂ ਪਾਇਆ ਕਿ?
ਨਾ।
ਫਿਰ ਝੱਗ ਕਿਉਂ ਵਾਰੀ ਵਾਰੀ ਉੱਠਦੀ ਹੁੰਦੀ ਸੀ?
ਕੀ ਪਤਾ।
ਨਾ, ਕੁਛ ਤਾਂ ਹੈਗਾ ਸੀ। ਤੂੰ ਵੀਡੀਓ ਬਣਾਈ ਹੈ?
ਨਾ।
ਹੈਂ? ਦੱਸ ਦੇ, ਸੱਚੀ ਦੱਸ ਦੋ।
ਮੇਰੇ ਸਿਰ ਤੇ ਸ਼ੈਂਪੂ ਪਾਇਆ ਸੀ ਕਿਤੇ?
ਨਹੀਂ।
ਹਾਂ।
ਵੀਡੀਓ ਤਾਂ ਨਹੀਂ ਬਣਾਉਂਦੀ ਪਈ, ਮੈਂ ਤਾਂ ਉਹ ਕੁਛ ਕਰਦੀ ਪਈ ਆਂ ਉਹਦੇ ਤੇ।
ਨਾ, ਬਣਾ ਲੈਣੀ ਸੀ ਜਦੋਂ ਪਾਇਆ ਵੀ ਸੀ ਤਾਂ।
ਲੈ, ਕੁਛ ਪਾਇਆ ਹੀ ਨਹੀਂ ਜਦੋਂ।
ਨਾ, ਸ਼ੈਂਪੂ ਪਾਇਆ ਹੋਣਾ।
ਕਦੋਂ ਪਾਇਆ? ਨਹੀਂ, ਕੁਛ ਨਹੀਂ ਕੀਤਾ।
ਆਲੂ ਛਿੱਲੀ ਜਾਂਦੇ, ਮੈਂ ਆਲੂ ਕਿੰਨੇ ਛਿੱਲੇ ਨੇ?
ਹੋਰ ਕੀ, ਆਲੂ ਛਿੱਲਦੇ ਪਏ ਨੇ। ਪਤਾ ਨਹੀਂ, ਡੈਡੀ ਨਾਲ ਹੋਣ ਤੁਸੀਂ। ਐਵੇਂ ਹੀ, ਮੈਂ ਤਾਂ ਆਪਣੀ ਕੁਛ ਕਰਦੀ ਪਈ ਆਂ ਇਹਦੇ ਤੇ।
ਐਵੇਂ ਨਾ ਕਰਿਆ ਕਰ, ਠੀਕ ਹੈ ਨਾ ਸਾਡੇ ਨਾਲ।
ਆਪਣੇ ਆਲੂ ਵੀ ਕੱਟ ਹੋ ਗਈ।
ਦੋ ਪੀਸ ਹੋ ਗਏ, ਦੋ ਪੀਸ।
ਆਪਣਾ ਉਹ ਹੈ, ਇਹ ਕਟਰ ਹੈ।
ਕਟਰ, ਠੀਕ ਹੈ।
ਹਾਂ, ਇਹਦੇ ਨਾਲ ਸਲਾਦ ਕੱਟਿਆ ਜਾਂਦਾ।
ਅੱਛਾ, ਹਾਂ ਹਾਂ ਹਾਂ, ਕਟਰ। ਇਹਨੂੰ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਆਪਣਾ ਸਾਥ ਦਿੱਤੀ ਜਾਂਦਾ। ਮੈਂ ਕਿੰਨੇ ਕੁ ਸਾਲ ਹੋ ਗਏ ਇਹਨੂੰ ਸਾਥ ਦਿੱਤੀ ਜਾਂਦਾ ਆਪਣਾ।
ਪਤੀਲਾ ਗਿੱਲਾ ਹੈ, ਇਸ ਕਾਰਨ ਕਰਦੇ ਹਾਂ। ਤੇ ਇੱਕ ਹੋਰ ਗੱਲ, ਤੁਸੀਂ ਜਿਹੜਾ ਅੱਜ ਮੇਰੇ ਸਿਰ ਤੇ ਸ਼ੈਂਪੂ ਡੋਲ੍ਹਿਆ ਨਾ ਵਾਰ-ਵਾਰ, ਠੀਕ ਹੈ ਨਾ, ਤੁਸੀਂ ਗਲਤ ਕਰਿਆ, ਮੇਰੇ ਨਾਲ ਪ੍ਰੈਂਕ ਕਰਿਆ। ਕੋਈ ਗੱਲ ਨਹੀਂ, ਮੇਰੀ ਵਾਰੀ ਆਵੇਗੀ ਨਾ, ਫਿਰ ਪੁੱਛਾਂਗਾ ਤੁਹਾਨੂੰ ਮੈਂ। ਠੀਕ ਹੈ। ਇਹ ਆਲੂ ਨਾ ਸਫੇਦ ਆਲੂ ਹੈ, ਇਸ ਕਾਰਨ ਇਹਦੀ ਕਟਿੰਗ ਕਰਾਂਗੇ ਜੀ। ਆਹ ਕੀ ਹੈ?
ये देखिए, गौर से देखिए इस शख्स को।
ਪਹਿਲੇ ਮੰਮੀ ਦੇ ਪਰ ਨਿਕਲਦੇ ਸੀ, ਅੱਜ ਨਵਦੀਪ ਦੇ ਪਰ ਨਿਕਲੇ ਹੋਏ ਨੇ। ਐਂ ਕਿਵੇਂ ਨਵਦੀਪ, ਪਰ ਤੇਰੇ ਪਰ ਕਿਵੇਂ ਨਿਕਲ ਆਏ?
ਕੀ ਹੈ?
ਹੈਂ?
ये है।
ਕੀ ਹੈ?
ਕੰਮ।
ਸਬਜ਼ੀ ਬਣ ਗਈ ਹੈ, ਆਟਾ ਗੁੰਨਿਆ ਗਿਆ ਹੈ। ਚਲੋ ਹੁਣ ਪਕਾਈਏ ਰੋਟੀਆਂ।
ਬਾਹਰੋਂ ਕੰਮ ਖਤਮ ਹੋਇਆ ਸੀਗਾ ਤੇ ਮੰਮੀ ਸਿੱਧਾ ਅੰਦਰ ਹੀ ਆ ਗਏ ਰਸੋਈ 'ਚ।
ਲਓ ਜੀ, ਰਿਫਾਈਂਡ ਬੋਤਲ 'ਚ ਪਾਈ ਹੁਣ। ਆਰਾਮ ਸੇ, ਆਰਾਮ ਸੇ। ਹਾਂਜੀ, ਆਪਣੀ ਰੇਹੜੀ ਹੋ ਗਈ ਤਿਆਰ ਤੇ ਆਪਾਂ ਚੱਲੇ ਹੁਣ ਆਪਦੇ ਕੰਮ ਤੇ। ਠੀਕ ਹੈ ਜੀ। ਹਾਂਜੀ, ਅਸੀਂ ਚੱਲੇ ਹਾਂ ਜੀ ਆਪਦੇ ਕੰਮ ਤੇ। ਠੀਕ ਹੈ ਜੀ, ਵਾਹਿਗੁਰੂ ਮਿਹਰਾਂ ਕਰੇ ਜੀ। ਦੇਖੋ ਅੱਜ ਦਾ ਦਿਨ ਕਿਵੇਂ ਜਾਂਦਾ ਹੈ। ਕੱਲ੍ਹ ਤਾਂ ਠੀਕ ਸੀ ਦਿਨ ਲਗਭਗ, ਕੱਲ੍ਹ ਤਾਂ ਸਮਾਨ ਲੱਗ ਗਿਆ ਸੀ ਕੁਛ ਕੁਛ ਕਰਕੇ। ਕੋਈ ਦਿਨ ਕਿਹੋ ਜਿਹਾ ਹੁੰਦਾ, ਕੋਈ ਦਿਨ ਕਿਹੋ ਜਿਹਾ ਹੁੰਦਾ ਜੀ, ਐਂ ਹੁੰਦਾ ਹੈ। ਠੀਕ ਹੈ ਜੀ, ਤੇ ਤੂੰ ਕੁਛ ਕਹਿਣਾ ਹੋਰ ਤਾਂ ਬੋਲ, ਜੇ ਲੜਨਾ ਲੁੜਨਾ ਲੜ ਪਿਆ, ਦੁਕਾਨ ਤੇ ਜਾ ਕੇ ਨਹੀਂ ਲੜਿਆ ਜਾਣਾ।
ਹਾਂਜੀ, ਅਸੀਂ ਆ ਗਏ ਠਈਏ ਤੇ, ਤੇ ਠਈਏ ਤੇ ਆਂਦੇ ਹੀ ਚਾਂਸ ਹੋ ਗਿਆ, ਡਿੱਗਣ ਲੱਗਾ ਸੀ ਆਪ, ਹੁਣ ਬੂਟ ਲਾਈ ਜਾਂਦਾ ਹੈਗਾ।
ਤੰਗ ਹੋ ਜਾਣਾ ਸਾਰਾ ਦਿਨ ਨਾ, ਪੈਰ ਜਾਮ ਹੋ ਜਾਂਦੇ ਨੇ, ਇਸ ਕਾਰਨ ਲਾਹ ਕੇ ਬੈਠੂਗਾ ਅੱਜ। ਇੱਕ ਤਾਂ ਲੋਹੇ ਦਾ ਕੈਲੀਬਰ ਹੈ ਨਾ, ਵੱਜਦਾ ਬਹੁਤ ਆ। ਆਹ ਦੇਖੋ ਕਿੱਡਾ ਹੈ ਇਹ। ਆਹ ਦੇਖੋ। ਅੱਛਾ, ਲਾ ਕੇ ਰੱਖਦੇ ਹਾਂ। ਹਾਂਜੀ, ਆਪਾਂ ਆਪਣਾ ਸੈਟਅਪ ਲਾ ਲਿਆ ਜੀ ਤੇ ਆ ਲੱਗ ਗਿਆ ਸੈਟਅਪ, ਆਪਣੀਆਂ ਪੇਟੀਆਂ ਤਿਆਰ ਹੋ ਰਹੀਆਂ ਨੇ। ਠੀਕ ਹੈ ਜੀ। ਤੇ ਦੋ ਬਾਈ ਆਏ ਨੇ ਜੀ, ਤੇ ਮੈਂ ਲਾਈਵ ਆਇਆ ਸੀ ਤੇ ਬਾਈ ਉੱਥੇ ਯਾਨੀ ਕਿ ਪੁੱਛਿਆ ਐਡਰੈਸ, ਇਹਨਾਂ ਨੇ ਐਡਰੈਸ ਦੱਸਿਆ, ਬਾਈ ਜੀ ਆਏ ਨੇ ਮਿਲਣ ਸਪੈਸ਼ਲ ਜੀ। ਤੇ ਹਾਂ, ਮੜ ਪਿੰਡ ਤੋਂ ਆਏ ਨੇ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਬਾਈ, ਤੁਹਾਡੀ ਸਪੋਰਟ ਨਾਲ ਹੀ ਅਸੀਂ ਆ ਮੇਰਾ ਵੀਰ। ਵਾਹਿਗੁਰੂ ਬਣਾਈ ਰੱਖੇ।
ਹਾਂਜੀ, ਸਾਡੇ ਫੈਨ ਆਏ ਨੇ ਜੀ ਮਿਲਣ।
ਲਓ ਜੀ, ਬਾਈ ਜੀ ਆਏ ਨੇ, ਬਾਈ ਜੀ ਸਾਡੀ ਯਾਨੀ ਕਿ ਸੈਲਫੀ ਕਰਾਈ ਬਾਈ ਜੀ ਨਾਲ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਜੀ ਤੇ ਬਾਈ ਨੇ।
ਵਲੌਗ ਵੀ ਵੇਖਿਆ ਕਰਾ ਜੀ।
ਹਾਂ, ਵਲੌਗ ਵੀ ਦੇਖਿਆ ਕਰੋ ਬਾਈ, ਜਿੰਨੀ ਹੋ ਸਕੇ ਸਪੋਰਟ ਕਰੋ ਜੀ। ਹਾਂਜੀ ਜੀ, ਇਹ ਬਾਈ ਜੀ ਮਿਲਣ ਆਏ ਨੇ, ਵਲੌਗ ਦੇਖਦੇ ਹੁੰਦੇ ਨੇ, ਦੇਖ ਕੇ ਆਏ ਨੇ ਸਾਨੂੰ ਮਿਲਣ ਵਾਸਤੇ। ਕਿਹੜਾ ਪਿੰਡ ਆ ਵੀਰ?
ਮੀਰਾਣੇ ਡਿਊਟੀ ਕਰਦੇ।
ਅੱਛਾ, ਮੀਰਾਣੇ ਡਿਊਟੀ ਕਰਦੇ ਹੋ, ਠੀਕ ਹੈ ਜੀ। ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ, ਖੁਸ਼ ਰਹੋ ਜੀ। ਹਾਂਜੀ, ਮੈਂ ਆ ਗਿਆ ਘਰੇ ਤੇ ਉੱਥੇ ਨਾ ਅੱਜ ਜਿਹੜੀ ਲਾਈਟ ਜਗਦੀ ਆ ਉਹ ਬੰਦ ਸੀ, ਹਨੇਰਾ ਜ਼ਿਆਦਾ ਸੀ, ਇਸ ਕਾਰਨ ਬਣੀ ਨਹੀਂ ਉੱਥੇ ਵੀਡੀਓ।
ਹਾਂਜੀ, ਇਹ ਇੱਥੇ ਬਹੁਤ ਜ਼ਿਆਦਾ ਚਾਨਣ ਹੈ, ਇਹਦਾ ਮੂੰਹ ਦੇਖ ਰਹੇ ਹੋ?
ਹਾਂ, ਤੇ ਇੱਧਰ ਵੀ ਮੂੰਹ ਵੇਖ ਲੈਂਦਾ ਵੀ। ਹਾਂ, ਕੀ
ਮੇਰਾ ਕਿਵੇਂ ਆਂਦਾ ਪਿਆ?
ਗੋਰਾ ਗੋਰਾ ਮੇਰਾ
ਚਲੋ ਠੀਕ ਹੈ ਜੀ, ਹੁਣ ਆਰਡਰ ਆ ਗਿਆ, ਹੁਣ ਚੱਲੇ ਆ ਫਿਰ ਬਾਜ਼ਾਰ, ਕੁਝ ਲਿਆ ਕੇ ਦੇਣਾ ਪਵੇਗਾ।
ਹੋਰ ਕੌਣ ਲਿਆ ਕੇ ਦੇ?
ਫਰੂਟ ਵਗੈਰਾ ਕੁਝ। ਤੇ ਨਹੀਂ, ਹੋਰ ਕੌਣ, ਮੈਂ ਕਦੋਂ ਕਹਿਣਾ ਨਹੀਂ ਲਿਆ ਕੇ ਦੇਣਾ? ਮੈਂ ਕਦੋਂ ਕਹਿਣਾ? ਕਾਲਾ ਮੂੰਹ ਆਉਂਦਾ ਪਿਆ ਤੇਰਾ, ਵੇਖੀ ਕਿੰਨਾ ਆਪਣੇ ਆਪ ਨੂੰ ਇਹ ਸਮਝਦੀ ਹੈ ਹੇਮਾ ਮਾਲਿਨੀ।
ਮੇਰਾ, ਮੇਰਾ, ਮੇਰਾ।
ਮੈਂ ਹੇਮਾ ਮਾਲਿਨੀ ਨਹੀਂ ਆ ਤਾਂ।
ਧਰਮਿੰਦਰ।
ਕਿਉਂ, ਮੈਂ ਕਿਉਂ ਧਰਮਿੰਦਰ?
ਮੈਨੂੰ ਕਮੈਂਟ ਵੀ ਆ ਰਿਹਾ ਸੀ ਇੱਕ, ਕਹਿੰਦਾ ਉਹਦੇ ਚ ਵੀਡੀਓ ਚ, ਸ਼ਾਰਟ ਚ, ਇੰਸਟਾ ਤੇ ਆ ਰਿਹਾ ਸੀ, ਕਹਿੰਦਾ ਬਾਈ ਦੀ ਲੁੱਕ ਧਰਮਿੰਦਰ ਵਰਗੀ ਲੱਗਦੀ ਆ। ਮੈਂ thank you ਵੀਰ, ਐਡੇ ਵੱਡੇ ਸਟਾਰ ਨਾਲ ਮਿਲਾਈ ਜਾਂਦੇ ਮੈਨੂੰ। ਲਓ ਜੀ, ਇੱਥੇ ਚੱਲਦਾ ਖਾਣਾ, ਠੀਕ ਹੈ।
ਦਾਲ।
ਕੀ ਹੈ? ਦਾਲ।
ਮੂੰਗੀ ਦੀ।
ਅਮਰੂਦ।
ਅਮਰੂਦ।
ਠੀਕ ਹੈ। ਆ ਵਾਹਵਾ ਦੂਰੀ ਨਹੀਂ ਬਣਾਈ ਬੈਠੇ ਤੁਸੀਂ?
2 ਗਜ਼ ਕੀ ਦੂਰੀ ਹਮੇਸ਼ਾ ਐਸੀ ਹੁੰਦੀ ਹੈ।
ਕਿਉਂਕਿ ਇਹ ਪਤਾ ਕਿੰਨੀ, ਇਹ ਮੂੰਹ ਬੰਦ ਕਰਕੇ ਨਹੀਂ ਖਾਂਦੀ ਆਈ।
ਨਹੀਂ, ਆਪੋ ਆਪਣਾ ਸਟਾਈਲ ਹੁੰਦਾ ਖਾਣ ਦਾ, ਠੀਕ ਹੈ ਨਾ?
ਇਹ ਸਟਾਈਲ ਨਹੀਂ ਹੁੰਦਾ ਇਹ।
ਇਹਨਾਂ ਨੇ ਰੌਲਾ ਪਾਣਾ ਹੀ ਹੁੰਦਾ ਹੈਗਾ ਰੋਟੀ ਖਾਣ ਦੇ ਟਾਈਮ ਤੇ।
ਪਿਛਲੀ ਵਾਰ ਵੀ ਤੁਸੀਂ ਮੈਨੂੰ ਤੰਗ ਕਰਕੇ ਹੀ ਖਾਂਦੀ ਹੈ।
ਅੱਛਾ ਜੀ।
ਤੂੰ ਨਹੀਂ ਪਾਣਾ।
ਨਹੀਂ, ਮੈਂ ਤਾਂ ਐਵੇਂ ਹੀ ਖਾਂਦੀ।
ਮੇਰੇ ਵਰਗਾ ਸ਼ਰੀਫ ਬੱਚਾ ਕਿੱਥੋਂ ਮਿਲਣਾ ਹੈ?
ਹਰ ਟਾਈਮ
ਮੇਰੇ ਵਰਗਾ, ਆਪਦੀ ਤਾਰੀਫ ਕਰ, ਮੇਰੇ ਵਰਗਾ। ਮੇਰਾ ਮੂੰਹ ਵੇਖੋ ਕਿੰਨਾ ਭੋਲਾ ਹੈ, ਠੀਕ ਹੈ। ਤੇ ਇੱਧਰ ਆ ਜੱਲਾਦ ਬੈਠਾ ਹੈ, ਹਿਟਲਰ।
ਤੈਨੂੰ ਨਾ ਮੈਂ ਇੰਨੀਆਂ ਮਿਰਚਾਂ ਪਾ ਕੇ ਖਵਾਵਾਂਗੀ, ਯਾਦ ਰੱਖੀਂ, ਇਹਦੇ ਮੂੰਹ
ਇਹ ਹੈ ਹਿਟਲਰ। ਹਿਟਲਰ ਹੈ ਇਹ ਸਾਡਾ, ਠੀਕ ਹੈ।
ਮੈਨੂੰ ਇਹ ਦੱਸ, ਤੈਨੂੰ ਇੰਨਾ ਨਮਕ ਪਾਣਾ ਜ਼ਰੂਰੀ ਸੀ ਤੈਨੂੰ? ਹੈਂ?
ਉਹ ਤੇਰੇ ਨਾਲ ਗੱਲਾਂ ਕਰਦੇ ਕਰਦੇ ਪੈ ਗਈ।
ਕਰਦੇ ਕਰਦੇ ਪੈ ਗਿਆ ਗੱਲਾਂ। ਆ ਦੱਸ, ਆ ਲੈ, ਆ ਮਿਕਸ ਕਰ ਲੈਣਾ ਸਾਰੀ ਵਿੱਚ, ਠੀਕ ਹੈ।
ਮੈਨੂੰ ਨਾ ਗੱਲਾਂ 'ਚ ਨਾ ਲਾਇਆ ਕਰੋ, ਠੀਕ ਹੈ ਨਾ? ਹਾਂ, ਨਮਕ ਇੰਨਾ ਪੈ ਗਿਆ ਜਿੰਨਾ ਵੀ ਕਹਿ ਦੇ।
ਲੈ ਦੱਸ, ਇਹਦੇ 'ਚ ਵੀ ਮੇਰਾ ਕਸੂਰ ਹੈ?
ਮੈਂ ਤਾਂ ਕਹਿਣਾ ਦੋ ਤਿੰਨ ਪੈਕੇਟ ਪੈ ਗਏ ਮੰਮੀ,
ਤੇਰਾ ਹੀ ਕਸੂਰ ਹੈ ਹੋਰ ਕਿੰਨਾ।
ਨਹੀਂ, ਸਹੀ ਗੱਲ ਆ, ਅੱਜ ਤੋਂ 15 ਸਾਲ ਪਹਿਲਾਂ ਕਸੂਰ ਕਰਿਆ ਸੀ, ਹੁਣ ਉਹ ਚੱਲਦਾ ਹੀ ਆਉਂਦਾ।
ਪਰ ਦੋ ਤਿੰਨ ਪੈਕੇਟ।
ਮੈਂ ਸਾਰਿਆਂ ਤੋਂ ਵੱਡਾ ਕਸੂਰ ਕੀਤਾ ਸੀ।
ਜੀ, ਆਪਣਾ ਖਾਣਾ ਪੀਣਾ ਹੋ ਗਿਆ ਜੀ ਤੇ ਆਪਾਂ ਇਸ ਵਲੋਗ ਨੂੰ ਹੁਣ ਕਰਦੇ ਐਂਡ। ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਜੀ, ਸਪੋਰਟ ਕਰੋ ਜਿੰਨੀ ਹੋ ਸਕੇ। ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਬਾਏ।